ਬਾਕੀ ਲੇਵੇ ਦੀ ਜਿਹੜੀ ਹੈਗੀ ਆ ਬਹੁਤ ਜ਼ਿਆਦੇ ਸਾਫ ਸੁਥਰੇ ਲੇਵੇ ਵਾਲੀ ਬਹਿੜ ਆ ਗਈ। ਆਪਾਂ
ਟਾਟਾ ਬਾਟਾ 65,000 ਰੁਪਏ ਦੇ ਦਾਂਗੇ ਰਾਮਣ।
ਅੱਛਾ, 15 17 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾ ਦੂ। 65,000 ਰੁਪਿਆ ਰੇਟ ਹੈ ਇਹਦਾ ਤੇ 63,000 ਦੀ ਕਹਿੰਦਾ ਦੇਣੀ ਆ। ਲੈ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਬਾਈ ਪ੍ਰਦੀਪ ਨਾਲ ਮਿਲਾਵਾਂਗੇ ਤੇ ਇੱਕ ਵਾਰੀ ਨਾ ਤੁਹਾਨੂੰ ਮੈਂ ਪ੍ਰਦੀਪ ਦੇ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ, ਜਿਹੜੇ ਆ ਸਾਹਮਣੇ ਮੱਝਾਂ ਤੇ ਕੱਟੀਆਂ ਆਈਆਂ ਘਰੇ ਰੱਖੀਆਂ ਹੋਈਆਂ, ਤੇ ਬਾਕੀ ਬਾਈ ਦਾ ਕੰਮ ਹੈਗਾ ਨਾ ਗਾਵਾਂ ਦਾ ਵਪਾਰ ਦਾ। ਤੇ ਇਹ ਇੱਧਰਲੇ ਪਾਸੇ ਆ ਗਈਆਂ ਜਿਹੜੀਆਂ ਗਾਵਾਂ ਬਾਈ ਨੇ ਹੈਗੀਆਂ ਜਿਹੜੀਆਂ ਇਹ ਦੇਣੀਆਂ ਨੇ ਹਨਾ। ਅੱਜ 6 ਗਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ। ਜਿਵੇਂ ਪਹਿਲੇ ਨੰਬਰ ਵਾਲੀ ਗਾਂ ਇਹ ਪਹਿਲੇ ਸੂਏ ਸੂਗੀ। ਬਾਕੀ ਤੁਸੀਂ ਇਹ ਦੇਖ ਲਓ, ਬਰੀਡ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਚੰਗੀ ਹੈ। ਇੱਕ ਇੱਧਰ ਤੁਸੀਂ ਨਿਗਾਹ ਮਾਰ ਲਓ। ਇਹ ਸਾਰੀਆਂ ਗਾਵਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਤੁਹਾਡੇ ਨਾਲ ਤੇ ਕੀ ਕੀ ਰੇਟ ਕਰਦਾ ਹੈ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਥੋਂ ਤੱਕ ਇਹਦਾ ਐਂਡ ਪੁਆਇੰਟ ਆ ਗਿਆ। ਪਹਿਲੇ ਸੂਈ ਇਸ ਗਾਂ ਨੇ ਸੂਣਾ। ਤੇ ਆਜੋ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਕਰਦੇ ਹਾਂ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਆਪਣਾ ਨਾਮ ਤੇ ਕਿਹੜੇ ਪਿੰਡ ਖੜੇ ਆਪਾਂ?
ਨਾਮ ਮੇਰਾ ਪ੍ਰਦੀਪ ਸਿੰਘ ਆ ਬਾਈ, ਪਿੰਡ ਰੋਹਨ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਿਰਸਾ।
ਠੀਕ ਆ। ਪ੍ਰਦੀਪ, ਵਪਾਰ ਦਾ ਕੰਮ ਆ ਆਪਣਾ?
ਹਾਂ ਹਾਂ ਵੀਰੇ।
ਕਿੰਨੇ ਸਾਲ ਹੋ ਗਏ ਵਪਾਰ ਨੂੰ?
ਵਪਾਰ ਕਾ 8 ਸਾਲ ਹੋ ਗਏ ਵੀਰੇ, 2016 ਚ ਲੱਗੇ ਸੀ ਆਪਾਂ।
ਠੀਕ ਹੈ, 8 ਸਾਲ ਹੋ ਗਏ।
8 ਸਾਲ ਹੋ ਗਏ।
ਠੀਕ ਆ। ਆਪਣੇ ਕੋਲੇ ਅੱਜ ਹੈਗੀਆਂ ਘੱਟੋ ਘੱਟ 6 ਗਾਵਾਂ ਕਿ ਨਹੀਂ ਪ੍ਰਦੀਪ?
6 ਗਾਵਾਂ ਹੈ। ਹਾਂ ਹਾਂ।
ਤੇ ਇੱਕ ਤਾਂ ਬੋਲੀ ਥੋੜਾ ਜਿਹਾ ਉੱਚੀ, ਤੇ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਾ। ਤੇ ਕਿੰਨਵੇਂ ਸੂਏ ਸੂਣਾ ਇਹਨੇ?
ਇਹ ਪਹਿਲਾ ਸੂਆ ਸੂਗੀ ਵੀਰੇ ਰਾਮਣ।
ਪਹਿਲਾ ਸੂਆ?
ਪਹਿਲਾ ਸੂਆ ਸੂਗੀ, ਹਜੇ 8-10 ਦਿਨ ਲੈ ਜੂਗੀ ਬੱਚੀ।
8-10 ਦਿਨ ਲੈ ਜੂਗੀ?
ਹਾਂ ਹਾਂ, ਆਰਾਮਦਾਰੀ ਨਾਲ ਹੀ ਲੈ ਜੂਗੀ, 8 ਤੋਂ 10 ਦਿਨ ਲੈ ਜੂਗੀ।
ਠੀਕ ਆ।
ਹਾਂ।
ਤੇ ਇਹ ਆਪ ਕਿਹੜੇ ਟੀਕੇ ਦੀ ਆ ਜਾਂ ਇਹਦੇ ਟੀਕਾ ਕਿਹੜਾ ਲੱਗਿਆ ਕੋਈ ਪਤਾ?
ਇਹ ਆਪ ਤਾਂ ਨਸਲ ਸਾਹਮਣੇ ਆ ਵੀਰੇ, HF ਚ। ਇਹਦੇ ਟੀਕੇ ਬਾਰੇ ਆਪਾਂ ਨੂੰ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਕੋਈ ਪਤਾ ਨਹੀਂ, ਮੈਂ ਝੂਠ ਮਾਰ ਕੇ ਕਹਿ ਦਈਏ ਉਹ ਆ ਫਲਾਨਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾ ਦੂਗੀ?
ਪਹਿਲੇ ਸੂਏ 20 ਕਿਲੋ ਤਾਂ ਵੀਰੇ ਇਹਨੇ ਆਰਾਮਦਾਰੀ ਦੇ ਦੇਣਾ।
ਠੀਕ ਆ।
ਜੇ ਕੋਈ ਚੰਗੀ ਸੇਵਾ ਵਾਲੇ ਕੋਲੇ ਬਾਗੇ 20 ਤੋਂ ਪਲੱਸ ਵੀ ਕਢਾ ਲੂਗਾ।
ਠੀਕ ਆ, 20 ਤੋਂ ਵੱਧ ਵੀ ਕੱਢ ਜੂ, ਜਿਹੇ ਜਿਹੀ ਬਰੀਡ ਆ ਹਨਾ।
ਹਾਂ, ਵੱਧ ਵੀ ਕੱਢ ਦੂਗੀ, ਬਰੀਡ ਆ ਜਿਹੇ ਜੀ।
ਠੀਕ ਆ ਗੱਲ।
ਹਾਂ,
ਆਹ ਦੇਖ ਲਓ, ਇੱਕ ਵਾਰੀ ਆਪਾਂ ਤੁਹਾਨੂੰ ਖੜੀ ਦਿਖਾ ਦੇਣੇ। ਥਣ ਲੇਵੇ ਤੋਂ ਬੜੀ ਸਾਫ਼ ਆ ਪ੍ਰਦੀਪ। ਤੋਰੀ ਕਰਾਂ ਇਹਨੂੰ?
ਤੋਰ।
ਆਪਾਂ ਤੋਰ ਕੇ ਦਿਖਾਉਣੇ ਆ ਗਾਂ ਦਾ ਨਾ। ਜੇ ਗੱਲ ਕਰੀਏ ਇਸ ਬਹਿੜ ਦਾ, ਕੱਦ ਕਾਠ ਵੀ ਠੀਕ ਆ, ਫੇਸ ਦੀ ਕੁਆਲਿਟੀ ਤੁਸੀਂ ਦੇਖੋਗੇ। ਬਾਕੀ ਲੇਵੇ ਦੀ ਜਿਹੜੀ ਹੈਗੀ ਆ ਬਹੁਤ ਜ਼ਿਆਦੇ ਸਾਫ ਸੁਥਰੇ ਲੇਵੇ ਵਾਲੀ ਬਹਿੜ ਆ ਗਈ। ਆਪਾਂ ਤੁਹਾਨੂੰ ਬਾਹਰ ਵੀ ਤੋਰ ਕੇ ਦਿਖਾਵਾਂਗੇ।
ਤੋਰ।
ਇਹ ਇੱਥੋਂ ਹੁਣ ਤੁਸੀਂ ਨਾ ਸਮਾਰ ਕੇ ਚੈੱਕ ਕਰ ਲਓ ਮਿੱਤਰੋ ਗਾਂ ਹਨਾ। ਇਹ ਬਾਕੀ ਹੁਣ ਨਾ ਸਾਹਮਣੇ ਨਾ ਇਹ ਨੇੜਿਓਂ ਕੈਮਰਾ ਲਾ ਦਈਏ ਆਪਾਂ। ਤੋਰ ਲਾ ਬਈ ਕਰਨ, ਲੈ ਜਾ ਕਰਾਂਗਾ। ਹਾਂ, ਇਹ ਆ ਦੇਖੋ, ਬਹੁਤ ਸੋਹਣਾ ਥਣ ਲੇਵੇ ਵਾਲੀ ਆ ਗਾਂ। ਤੇ ਬਾਕੀ ਆਜੋ ਆਪਾਂ ਹੁਣ ਇਹਦਾ ਰੇਟ ਪਤਾ ਕਰਦੇ ਹਾਂ, ਰੇਟ ਕੀ ਕਰੂ ਬਾਈ। ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ ਉਹ ਵੀ ਬਾ ਕਮਾਲ ਲੱਗਿਆ। ਇਹ ਲੈ ਜਾ।
ਅੱਛਾ ਪ੍ਰਦੀਪ, ਇਹਦਾ ਹੁਣ ਰੇਟ ਕੀ ਕਰਤਾ ਇਹਦਾ ਟਾਟਾ ਬਾਟਾ?
ਟਾਟਾ ਬਾਟਾ ਰੇਟ ਇਹਦਾ ਬਸ 1,10,000 ਦੀ ਦੇ ਦਾਂ ਵੀਰੇ, ਰੇਟ ਕਿੰਨੇ ਕਰਵਾ ਲਓ।
1 ਲੱਖ 10,000 ਦੀ।
1,10,000 ਦੀ।
ਦੁੱਧ 20 ਕਿਲੋ ਖੁੱਲਾ ਹਨਾ?
20 ਕਿਲੋ ਖੁੱਲਾ।
ਠੀਕ ਆ।
ਹਾਂ
ਇਹ ਇੱਧਰ ਆ ਜਾ ਹੁਣ ਕਹਿੰਦਾ ਦੂਜੇ ਨੰਬਰ ਵਾਲੀ ਤੇ।
ਹਾਂ ਵੀਰੇ।
ਇਹਦੀ ਮੈਨੂੰ ਐ ਦੱਸ ਸੂਆ ਕਿੰਨਵਾਂ?
ਇਹ ਯਾਰ ਸੂਆ ਦਾ ਤੀਜਾ ਸੂਗੀ, ਉਹ ਕਹਿਣ ਨੂੰ ਚਾਹੇ ਦੂਜਾ ਸੂਆ ਕਹਿ ਦੇ, ਹੁਣ ਤੀਜਾ ਸੂਆ ਸੂਗੀ ਇਹ।
ਠੀਕ ਹੈ, ਤੀਜਾ ਸੂਗੀ। ਦਿਨ ਕਿੰਨੇ ਬਾਕੀ ਆ?
ਹਾਂ, ਦਿਨ ਲੈ ਜੂਗੀ 10, 8 ਤੋਂ 10 ਦਿਨ ਲੈ ਜੂਗੀ ਆਰਾਮਦਾਰੀ ਨਾਲ। ਇਹ ਤਾਂ ਸਟਾਰਟ ਕੀ ਕਰਿਆ ਨੇ ਲਾਉਣਾ, ਢਿੱਲਾ ਢੁੱਲਾ ਬਹੁਤ ਪੰਗੇ ਲੈ ਵਿੱਚ।
ਢਿੱਲਾਂ ਢੁੱਲਾਂ ਬਹੁਤ ਪਈਆਂ। ਤੇ ਦੁੱਧ ਕਿੰਨਾ ਕੁ ਪਾ ਦੂ ਪ੍ਰਦੀਪ?
ਦੁੱਧ 22-23 ਕਿਲੋ ਖੁੱਲਾ ਦੇ ਦੂਗੀ ਵੀਰੇ, 20 ਕਿਲੋ ਚੋਇਆ ਹੋਇਆ ਪਹਿਲਾਂ ਦੂਜੇ ਸੂਏ।
ਬਾਈ। ਠੀਕ ਆ, ਗਾਰੰਟੀ ਰਹੂ।
ਹਾਂ, ਮੈਂ ਗਾਰੰਟੀ ਹੈ ਜਮਾ, ਜ਼ਿੰਮੇਦਾਰੀ ਜਿਹੜੀ ਤੀ।
ਠੀਕ ਆ, ਤੋਰੀ ਫਿਰ ਇਹਨੂੰ ਵੀ ਤੋਰ ਦੇ ਕਰਾਂ। ਬਾਕੀ ਇਹਦਾ ਵੀ ਆਪਾਂ ਰੇਟ ਪਤਾ ਕਰਾਂਗੇ। ਬਾਕੀ ਮੈਂ ਤੁਹਾਨੂੰ ਦੱਸਾਂ ਗੱਲ, ਇਹ ਬਹਿੜ ਦਾ ਵਜਨ ਵਜੂਦ ਜਿਹੜਾ ਹੈਗਾ ਚੰਗਾ ਹੈਗਾ, ਲੇਵਾ ਵੀ ਸੋਹਣਾ ਤੇ ਥਣ ਵੀ ਸੋਹਣਾ ਤਿਆਰ ਕਰੂਗੀ। ਇਹ ਦੇਖ ਲਓ, ਲੇਵਾ ਵਧੀਆ ਤੇ ਬਣਾਊਗੀ ਇਹ, ਆਹ ਦੇਖ ਲਓ। ਠੀਕ ਆ, ਲੈ ਚੱਲ ਪ੍ਰਦੀਪ, ਲੈ ਜਾ ਲੈ ਜਾ ਲੈ ਜਾ। ਇਹ ਬਾਲਟੀ ਵਿਚਾਲੇ ਰੱਖਤੀ ਓਏ।
ਚੱਕੋ ਬੁੱਟਾ।
ਇੱਥੋਂ ਵੀ ਚੈੱਕ ਕਰ ਲਓ ਤੁਸੀਂ ਹਨਾ, ਹੁਣ ਇਧਰੋਂ ਚੈੱਕ ਕਰ ਲਓ। ਬਾਕੀ ਪ੍ਰਦੀਪ ਇਹਦਾ ਰੇਟ ਕੀ ਕਰਤਾ ਬਾਈ?
ਰੇਟ ਇਹਦਾ 85,000 ਰੁਪਏ ਵੀਰੇ, 80,000 ਦੀ ਵੱਛੀ ਦੇ ਦਾਂਗੇ ਆਪਾਂ।
ਅੱਛਾ, ਟਾਟਾ ਬਾਟਾ
ਬਸ 80,000 ਦੀ ਦੇ ਦਾਂਗੇ, ਮੁੱਲ 85,000 ਹੈ।
85,000।
ਹਾਂ, ਦੁੱਧ 23-24 ਕਿਲੋ ਲੀਟਰ ਦੀ ਜ਼ਿੰਮੇਵਾਰੀ ਆਪਣੀ।
ਠੀਕ ਆ, ਤੇ ਜਿਵੇਂ ਹੁਣ ਠੀਕ ਆ, ਤੀਜੇ ਨੰਬਰ ਵਾਲੀ ਆ ਗਈ।
ਹਾਂ, ਠੰਡੀ ਸੀਲ ਆ, ਬਰਫ ਵਰਗੀ ਭਰੂ ਭਰੂ ਬਥੇਰੀ ਹੈ ਜੀ, ਕੱਚੀ ਹੈ।
ਜਿਵੇਂ ਤੀਜੇ ਨੰਬਰ ਵਾਲੀ ਕਿੰਨਵੇਂ ਸੂਏ ਸੂਗੀ?
ਹਾਂ, ਇਹ ਤੀਜਾ ਸੂਆ ਸੂਗੀ ਰਾਵਣ।
ਤੀਜਾ ਸੂਆ।
ਹਾਂ, ਤੀਜਾ ਸੂਆ ਸੂਗੀ ਰਾਵਣ।
ਤੇ ਅੱਛਾ, ਤੀਜਾ ਸੂਆ, ਦਿਨ ਕਿੰਨੇ ਬਾਕੀ ਆ?
ਦਿਨ ਲੈ ਜੂਗੀ 8 ਤੋਂ 10 ਦਿਨ, 8 ਤੋਂ 10 ਦਿਨ ਲੈ ਜੂ।
8 ਤੋਂ 10 ਦਿਨ ਲੈ ਜੂ। ਤੇ ਦੁੱਧ ਕਿੰਨਾ ਰਹੂਗਾ?
ਦੁੱਧ 20 ਲੀਟਰ ਇਹ ਵੀ ਖੁੱਲਾ ਦੇ ਦੂਗੀ।
ਅੱਛਾ
ਨਸਲ ਬਾਈ ਤੁਹਾਡੇ ਸਾਹਮਣੇ ਥੋੜੀ ਬਾ ਫਿੱਕੀ ਹੈ।
ਅੱਛਾ, ਠੀਕ ਆ, ਥੋੜੀ ਫਿੱਕੀ ਫਿੱਕੀ ਆ।
ਹਾਂ, ਥੋੜਾ ਜਿਹਾ ਪਤਲਾ ਅੰਗ ਹੈ, ਹੋਰ ਕੋਈ ਦਿੱਕਤ ਨਹੀਂ।
ਠੀਕ ਆ, ਦੁੱਧ 15 ਤੋਂ
ਨਸਲ ਬਾਈ 'ਚ ਕੋਈ ਕਮੀ ਨਹੀਂ ਇਹਦੇ ਵਿੱਚ। 15 ਤੋਂ ਪਲੱਸ ਤੇ 20 ਦੇ ਵਿੱਚ ਦੇ ਦੂਗੀ, ਵਿੱਚ ਦੇ।
ਵਿੱਚ ਦੇ ਨਹੀਂ ਦੇਣਾ। ਬਾਕੀ ਬਰੀਡ ਚੰਗੀ ਆ ਹਨਾ, ਕੱਲੀ ਲਿੱਸੀ ਲਿੱਸੀ ਆ ਗਈ।
ਹਾਂ, ਦੇਣੀ ਦੇਣਾ, ਬਰੀਡ ਚੰਗੀ ਹੈ। ਹਾਂ, ਕੱਲੀ ਲਿੱਸੀ ਲਿੱਸੀ ਹੈ।
ਕੱਢ ਕਰਾਂ ਬਾਹਰ ਇਹਨੂੰ, ਜਮਾ ਬਾਹਰ ਕੱਢ ਲਾ ਕਰਾਂ। ਇੱਥੇ ਨਾ ਪਾਣੀ, ਉਹ ਦੇਖ ਲਓ, ਬਾਲਟੀ ਉਹਨੇ ਬੰਦੇ ਨੇ ਆਪਣੇ ਨੇ ਵਿਚਾਲੇ ਧਰਤੀ ਬਿਹਾਰੀ ਲਾਲ ਨੇ, ਤੇ ਉਧਰ ਹੁਣ ਪੈਰ ਲਿਬਣਗੇ। ਇਹ ਆ ਚੈੱਕ ਕਰ ਲਓ ਮਿੱਤਰੋ ਹਨਾ, ਇੱਧਰਲੇ ਪਾਸੇ ਦੀ ਤੁਸੀਂ ਚੈੱਕ ਕਰ ਲਓ। ਮੋੜ ਲਾ ਇੱਥੋਂ ਆਈ ਵਾਪਸ ਲੈ ਜਾ ਬਾਈ ਪ੍ਰਦੀਪ। ਸੋਹਣਾ ਲੇਵਾ ਤਿਆਰ ਕਰਨਾ। ਬਾਕੀ ਲੇਵੇ ਨੂੰ ਜਿਹੜਾ ਥਣ ਲੱਗਿਆ ਹੋਇਆ ਨਾ, ਉਹ ਵੀ ਬਹੁਤ ਸੋਹਣਾ ਲੱਗਿਆ ਹੋਇਆ। ਆਹ ਦੇਖੋ ਨੇੜੇ। ਟਾਟਾ ਬਾਟਾ ਇਹਦਾ ਰੇਟ ਦੱਸੀ ਕਰਾਂ।
ਇਹਦਾ ਟਾਟਾ ਬਾਟਾ 65,000 ਰੁਪਏ ਦੇ ਦਾਂਗੇ ਰਾਮਣ, ਹਜ਼ਾਰ ਦੇ ਦਾਂਗੇ, ਮੁੱਲ 70 ਕਰ।
ਅੱਛਾ, ਦੁੱਧ 15 18 ਕਿਲੋ ਖੁੱਲਾ ਪਾਉ।
ਖੁੱਲਾ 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 ਆਰਾਮ ਨਾਲ, ਠੰਡੀ ਸੀਲ ਹੈ।
ਹਾਂ, ਲੈ ਲੈ ਜਾ ਚੱਲ, ਲੈ ਚੱਲ ਲੈ ਚੱਲ। ਰੰਗ ਵੀ ਬਹੁਤ ਸੋਹਣਾ ਹਨਾ। ਇਹ ਲੇਵਾ ਵੀ ਹਜੇ ਤਿਆਰ ਕਰਨਾ ਕਿਉਂਕਿ ਦਿਨ ਹਜੇ ਬਾਕੀ ਪਏ ਆ।
ਤਿੰਨ ਹਜੇ ਬਾਕੀ। ਹਾਂ
ਆ ਜਾ ਕਰਾ ਬੰਨ ਕੇ। ਅੱਛਾ ਪ੍ਰਦੀਪ, ਜਿਵੇਂ ਹੁਣ ਚੌਥੇ ਨੰਬਰ ਵਾਲੀ ਗਾਂ ਆ ਗਈ ਆਪਣੀ, ਇਹਨੇ ਕਿੰਨਵਾਂ ਸੂਆ ਸੂਣਾ?
ਹਾਂ ਵੀਰੇ, ਇਹ ਵੀ ਤੀਜਾ ਸੂਆ ਸੂਗੀ ਰਾਮਣਾ, ਤੀਜਾ ਸੂਆ।
ਇਹ ਵੀ ਤੀਜਾ। ਦਿਨ ਕਿੰਨੇ ਬਾਕੀ ਹੈ
ਦਿਨ ਇਹ ਵੀ ਲੈ ਜੂਗੀ 10 ਤੋਂ 12 ਦਿਨ ਲੈ ਜੂਗੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਇਹਨੇ ਵੀ ਦੂਜੇ ਸੂਏ 23-24 ਕਿਲੋ ਦੁੱਧ ਦਿੱਤਾ ਹੋਇਆ, ਦਿੱਤਾ ਹੋਇਆ।
ਦਿੱਤਾ ਹੋਇਆ।
ਹਜੇ ਕੱਚੀਆਂ ਨਾ, ਤਿੰਨੇ ਬੇੜੇ ਕੱਚੀਆਂ।
ਤਿੰਨੇ ਬੜਾ ਕੱਚੀਆਂ ਆ ਗਈਆਂ।
ਹਾਂ, ਤਿੰਨੇ ਕੱਚੀਆਂ, ਤਿੰਨੇ ਮੰਨ ਕੇ ਚੱਲ 10-10 12-12 ਦਿਨ ਲੈਣਗੀਆਂ ਆਰਾਮਦਾਰੀ ਨਾਲ।
ਠੀਕ ਆ, ਖੋਲ ਲਾ ਕਰਾਂ, ਕੱਢ ਲਾ ਕਰਾਂ ਬਾਹਰ।
ਹਾਂ,
ਤੀਜੇ ਸੂਏ ਇਹਨੇ ਵੀ ਸੂਣਾ ਮਿੱਤਰੋ।
ਇਹਨੇ ਵੀ ਸੂੜਾ।
ਬਰੀਡ ਇੱਧਰ ਉੱਤੋਂ ਹੀ ਲੈ ਜਾ। ਹਾਂ, ਬਰੀਡ ਵਾਲੇ ਪੱਖ ਤੋਂ ਤੁਸੀਂ ਦੇਖ ਲਓ।
ਠੀਕ ਹੈ,
ਬਾਕੀ ਕੱਦ ਕਾਠ ਵੀ ਚੰਗਾ ਤੇ ਹਜੇ ਦਿਨ ਬਹੁਤ ਪਏ ਆ, ਤਾਂ ਹੀ ਲੇਵਾ ਬਣਾਊਗੀ ਜਦੋਂ ਦਿਨ ਮਤਲਬ ਐਨ ਤਿਆਰੀ ਤੇ ਆ ਗਈ ਨਾ ਜਦੋਂ, ਉਦੋਂ ਸੋਹਣਾ ਲੇਵਾ ਤਿਆਰ ਕਰ ਜੂਗੀ।
ਤਿਆਰੀ ਤੇ ਆਊਗੀ। ਹਾਂ,
ਇਹ ਆ ਦੇਖੋ ਤੁਸੀਂ, ਬਰੀਡ ਵਾਈਜ਼ ਤੇ ਜਾਤ ਜਿਹੜੀ ਕੁਆਲਿਟੀ ਹੈ, ਬਾਕੀ ਪਲੀ ਪੁਲੀ ਵੀ ਚੰਗੀ ਹੈ। ਤੇ ਇਹਦਾ ਰੇਟ ਕਿੰਨਾ ਰਹੂ ਪ੍ਰਦੀਪ?
ਰੇਟ ਇਹਦਾ 80,000 ਰੁਪਏ ਰਮਨ, 75,000 ਦੀ ਵੱਛੀ ਦੇ ਦਾਂਗੇ ਬਈ ਆਪਾਂ।
ਬਹਿ ਜਾ ਕਰਾਂ, ਇੱਧਰ ਲਿਆ ਕਰਾਂ। ਲੈ ਵੀ ਆਹ ਬਹਿੜ ਜਿਹੜੀ ਤੁਹਾਨੂੰ ਮਿਲੂਗੀ ਨਾ 75,000 ਦੇ ਵਿੱਚ ਮਿਲੂਗੀ, 75,000 ਚ। ਚੈੱਕ ਕਰਿਓ। ਬਾਕੀ ਅੱਗੇ ਨਾ ਤੁਹਾਨੂੰ ਮੈਂ ਆਹ ਦਿਖਾਉਣਾ, ਲੰਮੀ ਦੇਖੋ, ਪਹਿਲਾਂ ਖੜੀ ਚੈੱਕ ਕਰਾ ਲਓ। ਆਹ ਦੇਖੋ ਲੈ, ਹੁਣ ਤੁਸੀਂ ਦੇਖ ਲਓ ਇਹਦੀ ਬੇਲ ਕਿੰਨੀ ਹੈ। ਤੇ HF jersey ਦਾ ਆਪਾਂ ਕ੍ਰਾਸ ਜੇ ਚ ਕਹਿ ਸਕਦੇ ਆ। ਬਾਕੀ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਹੈ। ਪ੍ਰਦੀਪ, ਇਹ ਕਿੰਨਵੇਂ ਸੂਏ ਸੂਗੀ?
ਇਹ ਦੂਜਾ ਸੂਆ ਸੂਗੀ ਰਮਨ।
ਦੂਜਾ ਸੂਆ।
ਹਾਂ, ਦੂਜਾ ਸੂਆ ਸੂਗੀ।
ਦਿਨ ਕਿੰਨੇ ਬਾਕੀ ਪਏ ਆ?
ਦਿਨ ਲੈ ਜੂਗੀ, 5-7 ਦਿਨ ਕੱਢ ਦੂਗੀ।
5-7 ਦਿਨ।
ਹਾਂ ਹਾਂ, ਕੱਢ ਦੂਗੀ ਆਰਾਮਦਾਰੀ ਨਾਲ ਹੀ।
ਤੇ ਦੁੱਧ ਕਿੰਨਾ ਰਹੂ ਇਹਦਾ?
ਦੁੱਧ ਇਹਨੇ ਪਹਿਲਾਂ ਨੇ 20 ਕਿਲੋ ਚੋਇਆ ਹੋਇਆ ਵੀਰੇ ਕੰਡੇ ਵਾਲਾ।
ਹੁਣ ਦੂਜੇ ਸੂਣਾ ਇਹਨੇ?
ਦੂਜਾ ਸੂਆ ਸੂਗੀ ਹੁਣ।
ਤੇ ਹੁਣ ਕਿੰਨੇ ਦੀ ਜਮਾ?
ਹੁਣ 23-24 ਲੀਟਰ ਖੁੱਲਾ ਦੇ ਦੂਗੀ ਜਮਾ ਦੁੱਧ, ਜ਼ਿੰਮੇਵਾਰੀ ਹੋਊਗੀ ਆਪਣੀ।
ਮਤਲਬ ਆਪ ਓਟ ਤੇ ਭੇਜੋਗੇ?
ਓਟ ਤੇ ਭੇਜਦਾ ਜਮਾ ਜ਼ਿੰਮੇਵਾਰੀ ਤੇ।
ਠੀਕ ਆ, ਮਤਲਬ ਦੇਣਾ ਹੀ ਦੇਣਾ ਇੰਨਾ ਤਾਂ।
ਹਾਂ, ਮੈਂ ਕਿਹਾ ਦੇਣੇ ਦੇਣਾ ਇਹਨਾਂ। ਹਾਂ,
ਚਲੋ ਕੱਢ ਲਾ ਕਰਾਂ ਬਾਹਰ ਇਹਨੂੰ। ਇਹ ਵੀ ਮਿੱਤਰੋ ਦੂਜਾ ਸੂਆ, ਰੰਗਬਾਜ਼ ਜਿਹੜੀ ਹੈਗਾ ਚੰਗਾ, ਤੇ ਰੇਟ ਪਤਾ ਨਹੀਂ ਕੀ ਕਰੂ ਬਾਈ। ਇੱਧਰ ਹੀ ਲਿਆ ਬਾਈ ਬਾਹਰ।
ਲੈ।
ਇਹ ਇੱਥੋਂ ਮੈਂ ਦੁਬਾਰੇ ਫੇਰ ਚੈੱਕ ਕਰਾਦਾ। ਬਾਕੀ ਲੇਵੇ ਤੋਂ ਜਿਹੜੀ ਹੈਗੀ ਹੈ ਨਾ, ਇਹ ਆਹ ਦੇਖੋ ਤੁਸੀਂ ਹਨਾ, ਸਮਾਰ ਕੇ ਤੋਰ ਕੇ ਦਿਖਾ ਦੇ ਮਿੱਤਰਾ। ਇਹ ਲੇਵਾ ਦੇਖੋ ਮਾਂ ਦੀ ਧੀ ਦਾ, ਸੋਹਣਾ ਸੁਨੱਖਾ, ਚਾਲ ਚੂਲ ਜਿਹੜੀ ਹੈਗੀ ਆ ਪੂਰੀ ਕਾਇਮ ਆ। ਆਹ ਦੇਖੋ ਯਾਰ, ਹਜੇ ਤਾਂ ਇਹਨੇ ਜਦੋਂ ਪੂਰਾ ਭਰ ਗਈ ਲੇਵਾ ਹਨਾ। ਪ੍ਰਦੀਪ, ਕੀ ਰੇਟ ਕਰਤਾ ਇਹਦਾ ਟਾਟਾ ਬਟਾ?
ਹਾਂ ਰਮਨ, ਰੇਟ ਇਹਦਾ 1,05,000 ਰੁਪਈਆ, 95,000 ਰੁਪਏ ਦੀ ਬੈਠ ਦੇ ਦਾਂਗੇ ਵੀਰੇ ਆਪਾਂ।
ਅੱਛਾ, 25 ਕਿਲੋ ਦੀ
ਹਾਂ, 25 ਕਿਲੋ ਦੁੱਧ ਲਿਖ ਕੇ ਦੇ ਦਾਂਗੇ ਆਪਾਂ, ਜ਼ਿੰਮੇਵਾਰੀ ਹੋਊਗੀ ਆਪਣੀ।
ਜ਼ਿੰਮੇਵਾਰੀ ਹੋਊਗੀ।
ਹਾਂ, ਬਾਕੀ ਬੈਠ ਅਗਲਾ ਕੋਲੇ ਆਊਗਾ, ਆਏ ਤੋਂ ਪਤਾ ਲੱਗ ਜੂ ਕੀ ਚੀਜ਼ ਹੈ।
ਠੀਕ ਹੈ, ਲੈ ਚੱਲ। ਠੀਕ ਹੈ, ਨਹੀਂ ਬਹਿੜ ਤੇਰੀ ਚੰਗੀ ਆ। ਬਾਕੀ ਜਿਹੜੀ ਉਤਲੀ ਬਣਤਰ ਆ ਨਾ ਪਿੱਛੇ ਦੀ, ਉਹ ਬਹੁਤ ਸੋਹਣੀ ਆ। 25 ਕਿਲੋ ਦੁੱਧ ਇਸ ਬਹਿੜ ਦਾ ਤੁਹਾਡੇ ਮੂਹਰੇ ਹਾਜ਼ਰ, ਲਿਖ ਕੇ ਲੈ ਜਾਓ ਭਲਾ, ਕਹਿੰਦਾ ਬਾਈ ਕਹਿੰਦਾ। ਤੇ ਹੁਣ ਨਾ ਆਹ ਬਹਿੜ ਆ ਗਈ। ਆਹ ਬਹਿੜ ਦਾ ਤੁਸੀਂ ਨਾ ਬਾਈ ਕਹਿੰਦਾ ਆਪਾਂ ਜਿਵੇਂ ਜੇ ਕੱਚੀ ਉਹੋ ਜਿਹਾ ਰੇਟ ਕਰਨਾ। ਮੈਨੂੰ ਐਂ ਦੱਸ ਦੇ ਕਿੰਨਵੇਂ ਸੂਏ ਸੂਣਾ ਇਹਨੇ?
ਇਹ ਪਹਿਲਾ ਸੂਆ ਸੂਗੀ ਰਮਨ, ਦੋ ਦੰਦ ਹੈ ਬਈ ਮੂੰਹੋਂ।
ਦੋ ਦੰਦ ਆ ਗਈ ਮੂੰਹੋਂ।
ਹਾਂ, ਇਹ ਲੈ ਜੂਗੀ ਦਿਨ 13-14 ਦਿਨ ਕੱਢ ਜੂਗੀ ਅਜੇ ਬਈ ਖੁੱਲੇ ਆਰਾਮ ਦੇ ਨਾਲ।
ਕਿੰਨੇ ਦਿਨ ਬਾਕੀ ਆ? 13-14 ਦਿਨ ਲੈ ਜੂਗੀ। ਬਾਈ ਮੈਨੂੰ ਕੀ ਪਤਾ ਵੀ ਇਹ ਦੋ ਦੰਦ ਹੀ ਆ।
ਦੋ ਦੰਦ ਲੈ ਵੀਰੇ, ਆ ਜਾ ਕੈਮਰੇ ਦਿਖਾਉਣੇ ਆਪਾਂ ਤੂੰ, ਆ ਜਾ ਆ ਜਾ।
ਦਿਖਾ ਫਿਰ ਆ ਕਰਾਂ। ਹਾਂ ਹਾਂ, ਉਹ ਦਿਖਾ ਦੇ ਹਨਾ, ਕਈ ਵਾਰੀ ਅਗਲਾ ਕਹਿ ਜਾਂਦਾ। ਇਹ
ਲੈ ਵੀਰੇ,
ਵੈਰੀ ਗੁੱਡ। ਆ ਪਿਆ ਖੀਰੇ ਨਾਲ ਜਮਾ ਯਾਰ, ਮਣਕਣਿਆਂ ਵਰਗੇ ਖੀਰੇ ਦੰਦ ਇਹਦੇ ਹਨਾ।
ਠੰਡੀ ਸੀਲ ਆ, ਕੋਈ ਦਿੱਕਤ ਨਹੀਂ ਬੱਚੇ ਥੱਲੇ, ਕਿਵੇਂ ਮਰਜ਼ੀ ਕੁਛ ਕਰੀ ਜਾਓ ਬੈਠੇ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ 16-17 ਕਿਲੋ ਖੁੱਲਾ ਦੇ ਦੂ ਰਮਨ, ਕਹਿਣ ਨੂੰ ਚਾਹੇ 20 ਲੀਟਰ ਖਵਾ ਲਾ ਵੀਰੇ, 16-17 ਲੀਟਰ ਖੁੱਲਾ ਦੁੱਧ ਦੇ ਦੂਗੀ ਜਮਾ, ਪਾ ਦੂ ਖੁੱਲਾ, ਅਖਵਾਉਣ ਨੂੰ ਚਾਹੇ 20 ਖਵਾ ਲਾ।
ਪਾ ਦੂਗੀ ਖੁੱਲਾ। ਹਾਂ ਠੀਕ ਆ, ਕੱਢ ਕਰਾਂ ਬਾਹਰ ਇਹਨੂੰ ਵੀ।
ਹਾਂ,
ਇਹਦਾ ਰੇਟ ਟਾਟਾ ਬਾਟਾ ਉਹ ਆਪਾਂ ਪੁੱਛਦੇ, ਦੱਸ ਦੇ।
ਰੇਟ ਇਹਦਾ 65,000 ਰੁਪਏ, 63,000 ਦੀ ਵੱਛੀ ਦੇ ਦਾਂਗੇ ਆਪਾਂ।
63 ਦੀ।
ਹਾਂ
ਲੈ ਵੀ ਆ ਜਾ ਕਰਾਂ। ਆਹ ਦੇਖੋ ਮੂੰਹ ਦੀ ਵੀ ਸੁਨੱਖੀ ਆ ਹਨਾ, HF ਦੇ ਵਿੱਚੋਂ ਇਹ ਕ੍ਰਾਸ ਬਰੀਡ ਦੀ ਚ ਆ ਗਈ, ਸੋਹਣਾ ਕੱਦ ਕਾਠ ਹੈ। ਇਹ ਇੱਧਰ ਲੈ ਜਾ, ਨੀਵੇਂ ਜਿਹੇ ਥਾਂ ਤੇ ਲੈ ਜਾਣਾ ਤੂੰ, ਇਹ ਸਾਫ਼ ਜਿਹੇ ਥਾਂ ਤੇ ਲੈ ਕੇ ਚੱਲ, ਜਿਹੜਾ ਪਤਾ ਲੱਗ ਜੇ ਵੀ ਇਹ ਵਹਿੜ ਕਿੱਡੇ ਕੇ ਕੱਦ ਕਾਠ ਵਾਲੀ ਹੈ। ਬਾਕੀ 15-17 ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾ ਦੂ। 65,000 ਰੁਪਈਆ ਰੇਟ ਹੈ ਇਹਦਾ ਤੇ 63,000 ਦੀ ਕਹਿੰਦਾ ਦੇਣੀ ਆ। ਲੈ ਜਾ। ਆਪਾਂ ਬਾਈ ਕੋਲ ਪਹਿਲੀ ਵੀਡੀਓ ਬਣਾਈ ਆ ਅੱਜ, ਠੀਕ ਹੈ।
ਤੇ ਬਾਈ ਕਹਿੰਦਾ ਵੀ ਰੇਟ ਜਿਹੜੇ ਆਪਾਂ ਕੋਈ ਬਾਹਲੇ ਨਹੀਂ ਕਰਨੇ, ਨਜਾਇਜ਼ ਨਹੀਂ ਕਰਨੇ, ਤੇ ਉਹੋ ਜਿਹੇ ਬਾਈ ਦੇ ਆਪਦੇ ਹਿਸਾਬ ਨਾਲ ਜਿਹੋ ਜਿਹਾ ਕੋਈ ਪਸ਼ੂ ਲੈਤਾ, ਉਹੋ ਜਿਹੇ ਰੇਟ ਕੀਤੇ ਆ। ਬੰਨ੍ਹ ਦੇ ਕਰਾਂ ਇਹ ਦਿਨ ਘੱਟੋ ਘੱਟ ਇਹ ਖੁੱਲੇ ਲੈ ਜੂ 10 ਦਿਨ। ਤੇ ਬਾਕੀ ਮਿੱਤਰੋ ਆਪਾਂ ਨੰਬਰ ਬਾਈ ਦਾ ਤੁਹਾਨੂੰ ਲੈ ਕੇ ਦਿੰਨੇ ਆ, ਤੇ ਜੇ ਕਿਸੇ ਦੇ ਕੋਈ ਵੀ ਨਗ ਪਸੰਦ ਆਉਂਦਾ ਬਾਈ ਦੇ ਫਾਰਮ ਤੇ ਤੁਸੀਂ ਪਹੁੰਚਿਓ, ਪਹੁੰਚ ਕੇ ਆਪਦੀ ਤਸੱਲੀ ਕਰਕੇ, ਠੀਕ ਹੈ, ਆਪਦੀ ਲੈ ਜਾਓ। ਆਹ ਗਾਂ ਬਹੁਤ ਜ਼ਿਆਦਾ ਬਰੀਡ ਵਾਲੇ ਪੱਖ ਤੋਂ ਚੰਗੀ ਹੈ। ਤੇ ਬਾਈ ਪ੍ਰਦੀਪ।
ਹਾਂ ਵੀਰੇ।
ਨੰਬਰ ਕਿੰਨਾ ਚੱਲਦਾ ਤੇਰਾ?
ਨੰਬਰ ਆਪਣਾ 8398011384।
ਠੀਕ ਆ। ਤੇ ਆਪਣਾ ਪਿੰਡ ਇਹ ਕਿਹੜੇ ਪਾਸੇ ਜੇ ਰਹਿ ਗਿਆ?
ਇਹ ਪਿੰਡ ਆਪਣਾ ਮੰਨ ਲਾ ਵੀਰੇ ਕਾਲੇ ਵਾਲੀ ਤੋਂ 18 ਕਿਲੋਮੀਟਰ ਹੈ।
ਹਾਂ।
ਤੇ ਇਧਰੋਂ ਸਰਦੂਲਗੜ੍ਹ ਤੋਂ ਵੀ 17-18 ਕਿਲੋਮੀਟਰ ਹੈ।
ਹਾਂ,
ਤਲਵੰਡੀ ਕੋਲੋਂ ਹੈਗਾ 32-33 ਕਿਲੋਮੀਟਰ।
ਠੀਕ ਆ।
ਸਰਸੇ ਕੋਲੋਂ ਵੀ 30-32 ਕਿਲੋਮੀਟਰ ਹੈ।
ਬਾਰਡਰ ਮਹਿਕਮਾ, ਬਾਰਡਰ ਏਰੀਆ।
ਬਾਰਡਰ ਏਰੀਆ ਹੈ। ਹਾਂ, ਬਾਰਡਰ ਏਰੀਆ।
ਠੀਕ ਆ ਬਾਈ, ਧੰਨਵਾਦ ਤੇਰਾ ਬਹੁਤ ਬਹੁਤ ਜਿਹੜਾ ਸਾਨੂੰ ਸੱਦਾ ਪੱਤਰ ਦਿੱਤਾ, ਤੇਰੇ ਪਸ਼ੂ ਦਿਖਾਉਣ ਦਾ ਸਾਨੂੰ ਮੌਕਾ ਮਿਲਿਆ।
ਹਾਂ।
ਤੇ ਆਸ ਕਰਦੇ ਹਾਂ ਵੀਡੀਓ ਪਸੰਦ ਆਈ ਹੋਊਗੀ ਤੇ ਆਹ ਗਾਂ ਵੀ ਤੁਹਾਨੂੰ ਪਸੰਦ ਆਈ ਹੋਊਗੀ। ਧੰਨਵਾਦ ਸਾਰੇ ਭਰਾ।